ਟੰਗ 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 ਟੰਗ। ਨਮਸਕਾਰ। ਇਸ ਬੁਲੇਟਿਨ ਦੀਆਂ ਚੋਣਵੀਆਂ ਖਬਰਾਂ। ਅੱਜ ਪੰਜਾਬ ਪੁਲਿਸ ਦੀ ਪੰਜਾਬ ਪੁਲਿਸ ਦੀ ਇੱਕ culture team Jalandhar P A P line ਤੋਂ ਲੱਡਾ ਕੋਠੀ ਸਰੂਰ ਸੰਗਰੂਰ ਦੀ ਰਵਾਨਾ ਹੋਈ, ਜਿਸ ਦੀ ਇੰਸਪੈਕਟਰ ਜਿਸ ਦੀ ਪ੍ਰਧਾਨਗੀ ਇੰਸਪੈਕਟਰ ਸਰਦਾਰ ਪਿਆਰਾ ਸਿੰਘ ਕਰ ਰਹੇ ਸਨ। ਪੰਜਾਬ ਪੁਲਿਸ ਦੀ ਬੱਸ ਦਾ ਡਰਾਈਵਰ ਘੜੀ ਮੁੜੀ ਬੱਸ ਨੂੰ ਰੋਕ ਕੇ ਬੱਸ ਵਿੱਚ ਪਾਣੀ ਪਾ ਰਿਹਾ ਸੀ, ਜਿਸ ਤੇ ਇੰਸਪੈਕਟਰ ਨੇ ਜਵਾਨਾਂ ਨੂੰ ਇਹ ਯਕੀਨ ਦਿਵਾਇਆ ਕਿ ਉਹ ਬੱਸ ਵਿੱਚ ਨਲਕਾ ਲਵਾਉਣ ਦੀ ਜ਼ਿੰਮੇਵਾਰੀ ਚੱਕਦੇ ਹਨ। ਬੱਸ ਵਿੱਚ ਨਲਕਾ ਲੱਗ ਜਾਣ ਨਾਲ ਆਉਣ ਜਾਣ ਦੇ ਸਮੇਂ ਦਾ ਕਾਫੀ ਫਾਇਦਾ ਹੋਵੇਗਾ ਅਤੇ ਜਵਾਨ ਬੱਸ ਵਿੱਚ ਬੈਠੇ ਬੈਠੇ ਪਾਣੀ ਵੀ ਪੀ ਸਕਣਗੇ। ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਅੱਜ ਲੱਡਾ ਕੋਠੀ ਮੈਸ ਵਿੱਚ ਇੱਕ ਫੁਲਕਾ ਫੁੱਲ ਕੇ ਫਟ ਗਿਆ। ਫੁਲਕਾ ਫੁੱਲ ਕੇ ਫਟ ਜਾਣ ਨਾਲ ਜੋ ਨੁਕਸਾਨ ਹੋਇਆ ਹੈ, ਉਸ ਦੀ ਲਾਗਤ ਤਕਰੀਬਨ ਤਿੰਨ ਕਰੋੜ ਰੁਪਈਆ ਦੱਸੀ ਜਾਂਦੀ ਏ। ਇਹ ਘਟਨਾ ਉਦੋਂ ਵਾਪਰੀ ਜਦੋਂ ਲਾਂਗਰੀ ਫੁਲਕੇ ਨੂੰ ਚੈੱਕਅਪ ਕਰਾਉਣ ਲਈ ਇੰਸਪੈਕਟਰ ਪਾਸ ਲਿਜਾ ਰਿਹਾ ਸੀ। ਇੰਸਪੈਕਟਰ ਨੇ ਲਾਂਗਰੀਆਂ ਨੂੰ ਸਖਤ ਹਦਾਇਤ ਕੀਤੀ ਅਤੇ ਚੇਤਾਵਨੀ ਦਿੱਤੀ ਹੈ ਕਿ ਮੈਸ ਵਿੱਚ ਅੱਗੇ ਤੋਂ ਫੁਲਕੇ ਨੂੰ ਬਿਲਕੁਲ ਫੁੱਲਣ ਨਾ ਦਿੱਤਾ ਜਾਵੇ। ਇਹ ਘਟਨਾ ਵਾਪਰਨ ਦੇ ਨਾਲ ਇੱਕ ਚਗਲਾ, ਇੱਕ ਵੇਲਣਾ ਅਤੇ ਇੱਕ ਪਰਾਤ ਹਜੇ ਤੱਕ ਲਾਪਤਾ ਹਨ, ਜਿਨ੍ਹਾਂ ਦੀ ਤਲਾਸ਼ ਵਾਸਤੇ ਸੀਆਰਪੀ ਦੀਆਂ ਦੋ ਕੰਪਨੀਆਂ ਨੂੰ ਤੈਨਾਤ ਕੀਤਾ ਗਿਆ। ਮੌਸਮ: ਆਉਣ ਵਾਲੇ ਚੌਵੀ ਘੰਟਿਆਂ ਦੇ ਦੌਰਾਨ ਫਰਲੋ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ ਅਤੇ ਰੋਜ਼ਨਾਮਚੇ ਤੇ ਮੌਸਮ ਰੋਜ਼ਾਨਾ ਦੀ ਵਾਂਗ ਖੁਸ਼ਕ ਰਹੇਗਾ। ਨਮਸਕਾਰ।